ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ HK Punjabi kitchen ਵਿੱਚ। ਮੇਰੇ ਇਸ ਚੈਨਲ ਤੇ ਤੁਹਾਨੂੰ ਹਰ ਰੋਜ਼ ਇੱਕ ਨਵੀਂ ਵੀਡੀਓ ਦੇਖਣ ਨੂੰ ਮਿਲੇਗੀ, ਜਿਹੜੀ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਹਰ ਰੋਜ਼ ਨਵੀਆਂ ਸਬਜ਼ੀਆਂ ਖਾਣ ਦੇ ਸ਼ੌਕੀਨ, ਅਲੱਗ-ਅਲੱਗ ਤਰੀਕਿਆਂ ਦੇ ਖਾਣ ਦੇ ਸ਼ੌਕੀਨ ਆ, ਤਾਂ ਮੇਰੇ ਚੈਨਲ HK Punjabi kitchen ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸੇ ਤਰ੍ਹਾਂ ਅੱਜ ਅਸੀਂ ਤੁਹਾਡੇ ਲਈ ਬਣਾ ਕੇ ਤਿਆਰ ਕੀਤੀ ਹੈ ਕੜੀ ਪੱਤੇ ਦੀ ਚਟਣੀ। ਤੁਸੀਂ ਕੜੀ ਪੱਤੇ ਦੀ ਚਟਣੀ ਖਾਧੀ ਹੈ? ਜੇ ਨਹੀਂ ਖਾਧੀ ਤਾਂ ਆ ਜਾਓ, ਬਣਾ ਕੇ ਤਿਆਰ ਕਰਦੇ ਹਾਂ ਅਸੀਂ ਕੜੀ ਪੱਤੇ ਦੀ ਚਟਣੀ। ਇਸ ਨੂੰ 1 ਤੋਂ 1.5 ਮਹੀਨੇ ਤੱਕ ਸਟੋਰ ਕਰਕੇ ਵੀ ਰੱਖਿਆ ਜਾ ਸਕਦਾ ਹੈ। ਇਹ ਚਟਣੀ ਬਹੁਤ ਹੀ ਵਧੀਆ ਬਣ ਸਕਦੀ ਹੈ। ਇਹ ਹੋਰ ਦੂਜੀਆਂ ਚਟਣੀਆਂ ਵਰਗੀ ਚਟਣੀ ਨਹੀਂ ਹੈਗੀ। ਇਹ ਚਟਣੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਡਰਾਈ ਚਟਣੀ ਹੈ, ਜਿਸ ਤਰ੍ਹਾਂ ਇੱਕ ਪਾਊਡਰ ਹੁੰਦਾ, ਪੰਜੀਰੀ ਜਿਹੀ ਬਣਾਉਂਦੇ ਆਪਾਂ, ਇਹ ਉਸੇ ਤਰ੍ਹਾਂ ਦੀ ਕੜੀ ਪੱਤੇ ਦੀ ਚਟਣੀ ਹੈ। ਇਸੇ ਲਈ ਇਹਨੂੰ 1 ਤੋਂ 1.5 ਮਹੀਨਾ ਸਟੋਰ ਕਰਕੇ ਰੱਖਿਆ ਜਾ ਸਕਦਾ ਹੈ। ਇਸ ਚਟਣੀ ਦਾ ਫਲੇਵਰ ਦੂਜੀਆਂ ਚਟਣੀਆਂ ਨਾਲੋਂ ਬਿਲਕੁਲ ਹਟ ਕੇ ਹੁੰਦਾ ਹੈ। ਕੜੀ ਪੱਤੇ ਦੀ ਚਟਣੀ ਨੂੰ ਤੁਸੀਂ ਦੋ ਤਿੰਨ ਤਰੀਕਿਆਂ ਨਾਲ ਖਾ ਸਕਦੇ ਹੋ। ਇਹਨੂੰ ਤੁਸੀਂ ਪਰੌਂਠਿਆਂ ਨਾਲ ਖਾ ਸਕਦੇ। ਇੱਕ ਮੈਂ ਤੁਹਾਨੂੰ ਹੋਰ ਤਰੀਕਾ ਦੱਸਦੀ ਹੈ, ਜੇ ਤੁਹਾਡੀ ਕਦੇ ਸਬਜ਼ੀ ਫਿੱਕੀ ਹੈ, ਬਣ ਜਾਂਦੀ ਹੈ, ਘੱਟ ਮਸਾਲੇ ਬਣਦੇ ਹੈ, ਤਾਂ ਤੁਸੀਂ ਇੱਕ ਚਮਚਾ ਇਸ ਚਟਣੀ ਦਾ ਸਬਜ਼ੀ ਵਿੱਚ ਪਾ ਦਿਓ। ਵਿੱਚ ਪੂਰੀ 'ਚ 1 ਤੇ 1.5 ਚਮਚਾ ਤੁਸੀਂ ਪਾ ਸਕਦੇ ਹੋ। ਸਬਜ਼ੀ ਦਾ ਫਲੇਵਰ ਬਿਲਕੁਲ ਚੇਂਜ ਹੋ ਜਾਂਦਾ ਤਾਂ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਤੀਜਾ ਤਰੀਕਾ ਹੈਗਾ ਇਹਦਾ, ਇਸ ਚਟਣੀ ਨੂੰ ਖਾਣ ਦੇ ਲਈ ਤੁਸੀਂ ਪਰੌਂਠੇ ਵੀ ਬਣਾ ਸਕਦੇ ਹੋ, ਪਰ ਇਹਦੇ ਪਰੌਂਠੇ ਵੀ ਬਹੁਤ ਹੀ ਚਟਕਾਰੇਦਾਰ ਬਣਦੇ ਆ। ਇੱਕ ਵਾਰ ਤੁਸੀਂ ਇਹ ਚਟਣੀ ਜ਼ਰੂਰ ਟਰਾਈ ਕਰਿਓ ਕਿ ਇਹਨੂੰ ਲੰਬੇ ਸਮੇਂ ਲਈ ਸਟੋਰ ਕਰਕੇ ਵੀ ਰੱਖਿਆ ਜਾ ਸਕਦਾ। ਆਓ ਬਣਾ ਕੇ ਤਿਆਰ ਕਰਦੇ ਆ ਕੜੀ ਪੱਤੇ ਦੀ ਚਟਣੀ। ਕੜੀ ਪੱਤੇ ਦੀ ਚਟਣੀ ਬਣਾਉਣ ਦੇ ਲਈ ਆਪਾਂ ਪੱਤੇ ਲਏ ਆ, ਇਹਨਾਂ ਨੂੰ ਤੋੜ ਕੇ ਡਾਣੀ ਦੇ ਨਾਲ ਤੇ ਇਹਨਾਂ ਨੂੰ ਧੋ ਕੇ ਸੁਕਾ ਲਿਆ ਤੇ ਇਹਨੂੰ ਕਿਸੇ ਵੀ ਕਿਚਨ ਟਾਵਲ ਤੇ ਰੱਖ ਲੈਣਾ ਤੇ ਐਨ ਚੰਗੀ ਤਰ੍ਹਾਂ ਸੁਕਾ ਲੈਣਾ ਕਿ ਇਹਨਾਂ ਦੇ ਨਾਲ ਪਾਣੀ ਬਿਲਕੁਲ ਨਹੀਂ ਰਵਾ। ਪਹਿਲਾਂ ਅਸੀਂ ਪੱਤਿਆਂ ਨੂੰ ਪਕਾ ਲੈਣਾ ਹੈ, ਇਹਨਾਂ ਦੀ ਨਮੀ ਖਤਮ ਕਰ ਲੈਣੀ, ਇਹਨਾਂ ਨੂੰ ਰੋਸਟ ਕਰ ਲੈਣਾ। ਹੁਣ ਚੱਲਦੇ ਅਸੀਂ ਗੈਸ ਵੱਲ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਕੜੀ ਪੱਤੇ ਆਪਾਂ ਪਾ ਲੈਣੇ, ਕੋਈ ਤੇਲ ਨਹੀਂ ਪਾਣਾ ਤੇ ਇਸੇ ਤਰ੍ਹਾਂ ਇਹਨਾਂ ਨੂੰ ਐਨ ਪਕਾ ਲੈਣਾ, ਰੋਸਟ ਕਰ ਲੈਣਾ, ਇਹਨਾਂ ਦੀ ਨਮੀ ਖਤਮ ਕਰ ਲੈਣੀ ਹੈ ਕਿ ਐਨ ਇਹ ਭੁਰਨ ਲੱਗ ਪਵਾ। ਇਸ ਤਰ੍ਹਾਂ ਹਰੇ ਕੜੀ ਪੱਤਾ ਹੈ, ਇਹਦੇ ਵਿੱਚ ਕਾਫੀ ਕੜੱਤਣ ਹੁੰਦੀ ਹੈ। ਜੇ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਰੋਸਟ ਕਰ ਲੈਣਾ 6 ਤੋਂ 7 ਕੁ ਮਿੰਟ ਤੇ ਐਨ ਇਹ ਬਣ ਜਾਂਦੇ ਆ ਤੇ ਭੁਰਮ ਭੁਰਮ ਜਿਹੇ ਹੋ ਜਾਂਦੇ, ਤਾਂ ਇਹਦੀ ਕੜੱਤਣ ਬਿਲਕੁਲ ਖਤਮ ਹੋ ਜਾਂਦੀ ਹੈ।
ਤੁਸੀਂ ਦੇਖ ਸਕਦੇ ਹੋ, ਅਜੇ 2 ਕੁ ਮਿੰਟ ਹੀ ਹੋਏ ਆ ਤੇ ਇਹਨਾਂ ਦਾ ਕਲਰ ਚੇਂਜ ਹੋਣ ਲੱਗ ਪਿਆ। ਇਹ ਖਿਆਲ ਰੱਖਣਾ ਕਿ ਇਹ ਫੁੱਕਣ ਵੀ ਨਾ। ਤੇ ਹੁਣ ਐਨ ਅਸੀਂ ਇਹਨੂੰ ਬਿਲਕੁਲ ਕਾਲੇ ਕਰ ਲਈਏ। ਬਸ ਇਹਨਾਂ ਦੀ ਹਲਕੀ ਜਿਹੀ ਨਮੀ ਖਤਮ ਹੋ ਜਾਵਾ ਤਾਂ ਇਹ ਚਟਣੀ ਲੰਬੇ ਸਮੇਂ ਤੱਕ ਇਹ ਖਰਾਬ ਨਹੀਂ ਹੁੰਦੀ ਇਹ। ਇਸ ਲਈ ਬਿਲਕੁਲ ਡਰਾਈ ਹੁੰਦੀ ਹੈ, ਬਿਲਕੁਲ ਇਹ 'ਚ ਪਾਣੀ ਨਹੀਂ ਰਹਿਣਾ ਚਾਹੀਦਾ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਹੱਥ ਲਾ ਕੇ ਦੇਖ ਲੈਣਾ, ਜੇ ਇਹ ਇਸ ਤਰ੍ਹਾਂ ਖੜਕਣ ਜੇ ਲੱਗ ਪਵਾ ਤਾਂ ਫਿਰ ਇਹਨਾਂ ਨੂੰ ਪੈਨ ਤੋਂ ਬਾਹਰ ਨਿਕਾਲ ਲੈਣਾ ਹੈ, ਨਹੀਂ ਤਾਂ ਫਿਰ ਜ਼ਿਆਦਾ ਫੁੱਕ ਜਾਂਦੇ ਆ। ਬਸ ਹੁਣ ਤੁਸੀਂ ਦੇਖ ਸਕਦੇ ਹੋ, ਪੱਤੇ ਐਨ ਖੜਕਣ ਲੱਗ ਪਏ ਆ। ਆਹ ਦੇਖ ਲਓ, ਆਵਾਜ਼ ਵੀ ਆਉਣ ਲੱਗ ਪਈ ਹੈ। ਹੁਣ ਇਹਨਾਂ ਨੂੰ ਪੈਨ ਤੋਂ ਆਪਾਂ ਨਿਕਾਲ ਲੈਂਦੇ ਬਾਹਰ। ਦੁਬਾਰਾ ਫਿਰ ਅਸੀਂ ਪੈਨ ਰੱਖ ਲਿਆ, ਇਹਦੇ ਵਿੱਚ ਕੋਈ ਵੀ ਤੁਸੀਂ ਕੁਕਿੰਗ ਆਇਲ ਪਾ ਸਕਦੇ ਹੋ। ਜ਼ਿਆਦਾ ਤੇਲ ਨਹੀਂ ਪਾਣਾ, ਸਿਰਫ ਕੜਛੀ ਕੁ ਤੇਲ ਦੀ ਪਾ ਲੈਣੀ ਹੈ। ਗੈਸ ਬਿਲ ਬੰਦ ਹੈ ਹਜਾ। ਪਹਿਲਾਂ ਅਸੀਂ ਇਹਦੇ ਵਿੱਚ ਸਾਰੇ ਮਸਾਲੇ ਹੈ ਜਿਹੜੇ ਪਹਿਲਾਂ ਚਾਹੇ ਪਾਣੇ ਆ, ਉਹ ਪਾ ਲੈਂਦੇ ਆ। ਛੋਲਿਆਂ ਦੀ ਦਾਲ 3 ਕੁ ਚਮਚੇ ਅਸੀਂ ਇਹ ਲਏ ਹੈ। ਮੂੰਗ ਦਾਲ 3 ਤੋਂ 4 ਚਮਚੇ ਇਹ ਲਏ ਹੈ। ਜੀਰਾ, ਰਾਈ ਲਈ ਹੈ 1 ਚਮਚਾ, ਕਾਲੀਆਂ ਮਿਰਚਾਂ। ਤੁਸੀਂ ਇਹਦੇ ਵਿੱਚ ਪੀਲੀ ਰਾਈ ਵੀ ਪਾ ਸਕਦੇ ਹੋ, ਇਸ ਤਰ੍ਹਾਂ ਕਾਲੀ ਰਾਈ ਉਹ ਵੀ ਪਾ ਸਕਦੇ, ਜੇ ਮੋਟੀ ਹੈ ਤਾਂ ਮੋਟੇ ਪਾ ਸਕਦੇ ਹੋ। ਹੁਣ ਇਹਦੇ ਵਿੱਚ ਮੂੰਗਫਲੀ। ਪਹਿਲਾਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਕਾ ਲੈਣਾ। ਹੁਣ ਗੈਸ ਕਰਦੇ ਆ ਔਨ, ਇਹਨਾਂ ਨੂੰ ਪਕਾ ਲੈਂਦੇ ਆ। ਦਾਲ ਬਿਲਕੁਲ ਐਨ ਕੜਕਵੀਂ ਹੋਣੀ ਚਾਹੀਦੀ ਹੈ, ਕੱਚੀ ਨਹੀਂ ਦਾਲ ਰਹਿਣੀ ਹੈ। ਜੇ ਦਾਲ ਕੱਚੀ ਹੋਵਾ ਤਾਂ ਆਪਾਂ ਪੀਸਣੀ ਹੈ ਚਟਣੀ ਇਹ, ਤਾਂ ਉਹ ਵਿੱਚ ਖਾਣੇ ਨੂੰ ਵੀ ਥੋੜ੍ਹਾ ਜਿਹਾ ਪ੍ਰੋਬਲਮ ਪੈਂਦੀ ਹੈ। ਜੇ ਐਨ ਦਾਲ ਪੱਕੀ ਹੋਵਾ ਤੇ ਐਨ ਇਹਦਾ ਪਾਊਡਰ ਬਣ ਜਾਂਦਾ ਹੈ। ਹੁਣ ਇਹਨਾਂ ਨੂੰ ਅਸੀਂ ਸਾਰਿਆਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ ਹੈ। 2 ਕੁ ਮਿੰਟ ਹੋ ਗਏ ਆ ਇਹਨਾਂ ਨੂੰ ਪੱਕਦੇ ਹੋਏ। ਹੁਣ ਅਸੀਂ ਗੈਸ ਬਿਲਕੁਲ ਲੋ ਕਰ ਲੈਂਦੇ ਤੇ ਦੂਜੇ ਸਾਰਾ ਸਮਾਨ ਪਾ ਲੈਂਦੇ ਆ। ਹੁਣ ਇਹਦੇ ਵਿੱਚ ਸਾਬਤਾ ਧਨੀਆ ਪਾ ਲੈਣਾ, ਲਸਣ ਦੀਆਂ ਗੱਠੀਆਂ ਪਾ ਲੈਣੀਆਂ 10-11 ਕੁ, ਸੁੱਕੀਆਂ ਹੋਈਆਂ ਲਾਲ ਮਿਰਚਾਂ ਇਹ ਪਾ ਲੈਣੀਆਂ। ਹੁਣ ਦੁਬਾਰਾ ਇਹਨਾਂ ਨੂੰ ਅਸੀਂ 3 ਕੁ ਮਿੰਟ, 2 ਤੋਂ 3 ਕੁ ਮਿੰਟ ਪਕਾ ਲੈਣਾ ਹੈ। ਇਹ ਸਮਾਨ ਅਸੀਂ ਬਾਅਦ ਵਿੱਚ ਇਸ ਲਈ ਪਾਇਆ ਕਿ ਦਾਲ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਤੇ ਇਹਨਾਂ ਨੂੰ ਘੱਟ ਟਾਈਮ ਲੱਗਦਾ ਹੈ। ਇਸ ਲਈ ਤੁਸੀਂ ਪਹਿਲਾਂ ਇਹ ਦਾਲਾਂ ਪਕਾ ਲੈਣੀਆਂ, ਬਾਅਦ ਵਿੱਚ ਦੂਜਾ ਸਮਾਨ ਸਾਰਾ ਪਾ ਲੈਣਾ ਹੈ। ਤਿਲ ਪਾਣੇ ਆ ਇਹਦੇ ਵਿੱਚ ਹੋਰ, ਤਿਲ ਅਸੀਂ ਐਂਡ 'ਚ ਪਾਵਾਂਗੇ।
ਜਦ ਛੋਲਿਆਂ ਦੀ ਦਾਲ ਬਿਲਕੁਲ ਐਨ ਕਰੰਚੀ ਜਿਹੀ ਹੋ ਜਾਣੀ ਹੈ, ਜਦ ਤੱਕ ਇਹਨਾਂ ਨੂੰ ਪਕਾਉਣਾ ਹੈ। ਛੋਲਿਆਂ ਦੀ ਦਾਲ ਬਿਲਕੁਲ ਕੱਚੀ ਨਹੀਂ ਰਹਿਣੀ ਚਾਹੀਦੀ। ਹੁਣ ਅਸੀਂ ਇਹਦੇ ਵਿੱਚ 3 ਚਮਚੇ ਤਿਲ ਦੇ ਲਏ ਆ, ਚਿੱਟੇ ਤਿਲ, ਇਹ ਪਾ ਲੈਣੇ ਆ। ਦਾਲ ਦਾ ਬਿਲਕੁਲ ਕਲਰ ਚੇਂਜ ਹੋ ਗਿਆ। 1 ਮਿੰਟ ਹੋਰ ਲੱਗਣਾ ਤਾਂ ਪਹਿਲਾਂ ਆਪਾਂ ਗੈਸ ਬੰਦ ਕਰ ਦੇਵਾਂਗੇ। ਪੈਨ ਫੁੱਲ ਗਰਮ ਹੈ। ਤੁਸੀਂ ਇਸ ਤਰ੍ਹਾਂ ਕੜਛੀ ਚਲਾਉਂਦੇ ਬਾਕੀ ਦਾਲ ਐਨ ਪਕਾ ਲੈਣੀ ਹੈ। ਬਹੁਤਾ ਜ਼ਿਆਦਾ ਕਾਲੇ ਨਹੀਂ ਕਰਨੀ ਹੈ, ਐਨ ਕਾਲੀ ਹੋ ਜਾਵੇ ਬਸ, ਹਲਕਾ ਜਿਹਾ ਪਹਿਲੇ ਗੈਸ ਬੰਦ ਕਰ ਦੇਣਾ। ਜਾਂ ਤੁਸੀਂ ਐਨ ਫੁੱਲ ਪਕਾਣੀ ਹੈ ਤਾਂ ਪੈਨ ਤੋਂ ਬਾਹਰ ਨਿਕਾਲ ਲਓ, ਨਹੀਂ ਤੁਸੀਂ ਗੈਸ ਬੰਦ ਕਰਕੇ ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਪਕਾ ਲੈਣਾ ਕੜਛੀ ਚਲਾਉਂਦੇ ਹੋਏ। ਐਨ ਦੇਖ ਸਕਦੇ ਹੋ, ਲਸਣ ਵੀ ਐਨ ਪੱਕ ਗਿਆ ਤੇ ਦਾਲ ਵੀ ਐਨ ਬਿਲਕੁਲ ਪੱਕ ਗਈ ਹੈ। ਹੁਣ ਅਸੀਂ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਆ। ਠੰਡਾ ਹੋਣ ਤੋਂ ਬਾਅਦ ਇਹਨੂੰ ਆਪਾਂ ਪੀਸ ਲਵਾਂਗੇ। ਦਾਲਾਂ ਬਿਲਕੁਲ ਐਨ ਠੰਡੀਆਂ ਹੋ ਗਈਆਂ। ਹੁਣ ਇਹਨੂੰ ਅਸੀਂ ਜੱਗ ਵਿੱਚ ਪਾ ਕੇ ਪੀਸ ਲੈਂਦੇ ਆ। ਹੁਣ ਇਹਦੇ ਵਿੱਚ ਅਸੀਂ ਕੜੀ ਪੱਤਾ ਉਹ ਪਾ ਦੇਣਾ ਹੈ। ਬਸ ਇੰਨਾ ਕੁ ਤੁਸੀਂ ਦੇਖ ਲੈਣਾ ਕਿ ਇਸ ਤਰ੍ਹਾਂ ਕੜਕਣਾ ਹੋਣਾ ਚਾਹੀਦਾ ਹੈ। ਇਹਦਾ ਕਲਰ ਵੀ ਨਾ ਬਹੁਤਾ ਚੇਂਜ ਹੋਣਾ ਚਾਹੀਦਾ। ਹੁਣ ਅਸੀਂ ਇਹਦੇ ਵਿੱਚ ਨਮਕ ਉਹ ਪਾ ਲੈਣਾ ਹੈ ਟੇਸਟ ਦੇ ਮੁਤਾਬਕ, ਕਾਲਾ ਨਮਕ, ਆਮਚੂਰ ਪਾਊਡਰ ਇਹ ਪਾ ਲੈਣਾ, ਕਲਰ ਦੇ ਲਈ ਲਾਲ ਮਿਰਚ ਪਾਊਡਰ। ਹੁਣ ਅਸੀਂ ਇਹਨੂੰ ਪੀਸ ਲੈਂਦੇ ਆ। ਆਪਾਂ ਇਹਨੂੰ ਪੀਸ ਕੇ ਰੱਖ ਲਈ, ਹੁਣ ਇੱਕ ਬੋਲ ਵਿੱਚ ਨਿਕਾਲ ਲੈਂਦੇ ਆ। ਕੜੀ ਪੱਤੇ ਦੀ ਚਟਣੀ ਬਣ ਕੇ ਤਿਆਰ ਹੈ। ਜਦ ਅਸੀਂ ਪੀਸ ਕੇ ਹਟਦੇ ਆ ਤਾਂ ਥੋੜ੍ਹੀ ਜਿਹੀ ਗਰਮ ਹੁੰਦੀ ਹੈ, ਇਸ ਲਈ ਇਹਨੂੰ ਤੁਸੀਂ ਠੰਡਾ ਜ਼ਰੂਰ ਕਰ ਲੈਣਾ ਹੈ। ਇੱਕ ਵਾਰ ਤੁਸੀਂ ਵੀ ਇਹ ਚਟਣੀ ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਟਰੈਵਲ ਦੇ ਸ਼ੌਕੀਨ ਹੈ ਤਾਂ ਇਹ ਚਟਣੀ ਤੁਸੀਂ ਨਾਲ ਲੈ ਕੇ ਵੀ ਜਾ ਸਕਦੇ ਹੋ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।